ਜੁੜ ਜਾਓ ਵੱਧ ਤੋਂ ਵੱਧ।
ਤੇਰੀ ਮਰਜ਼ੀ ਪਾਈ, ਤੇਰੀ ਮਰਜ਼ੀ ਹੈ ਤੇਰਾ।
ਜੁੜੋ ਵੱਧ ਤੋਂ ਵੱਧ ਬਾਈ। ਇਹ ਝੋਟੀ ਹੈ ਪਿੰਡ ਸਧਾਣੀ ਤੋਂ, doughter of Gandhi bull, ਮੂੰਹੋਂ ਦੋ ਦੰਦ। ਦੂਜੀ ਵਾਰ ਦੀ ਚਵਾਈ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ ਇਹਦੀ।
ਚੱਲ ਬਈ ਛੋੜ।
ਦੂਜੀ ਵਾਰ ਦੀ ਲਾਈਵ ਚਵਾਈ ਸ਼ੁਰੂ ਕਰਨ ਲੱਗੇ ਹਾਂ ਜੀ। ਜਿਹਦੀ ਮਾਂ ਤੁਸੀਂ ਸਾਹਮਣੇ ਸਕਰੀਨ ਤੇ ਬੈਕ ਸਾਈਡ ਖੜੀ ਦੇਖ ਰਹੇ ਹੋ ਝੋਟੀ ਦੇ, ਜਿਹਦਾ ਦੁੱਧ ਹੈ ਜੀ 9 kg ਸੂਇਆਂ ਦੇ ਵਿੱਚ।
ਜੁੜ ਜਾਓ ਸਾਰੇ ਦੋਸਤ।
ਤੇ ਜੇ ਝੋਟੀ ਦੀ ਭੈਣ ਦੀ ਗੱਲ ਕਰੀਏ ਆਪਾਂ, ਉਹ ਸਾਹਮਣੇ ਬੂਰੀ ਰੰਗ ਦੀ ਝੋਟੀ ਦੀ ਭੈਣ ਦੀ ਗੱਲ ਕਰੀਏ, ਡਾਕਟਰ ਨਰੇਸ਼ ਕੋਲੇ ਹੈ, ਜਿਹਦਾ ਦੁੱਧ ਹੈ 7 ਕਿਲੋ ਪਹਿਲੇ ਸੂਏ। ਤੇ
ਕਰ ਲੈ, ਉਰਾਂ ਕਰ ਲੈ। और बिल्कुल
ਝੋਟੀ ਬਾਈ ਬਹੁਤ ਵਧੀਆ ਠੰਡੇ ਸੁਭਾਅ ਦੀ ਝੋਟੀ ਹੈ।
ਕੋਈ ਦਵਾਈ ਨਹੀਂ।
ਤੇ ਇੱਕ ਨਾਰਮਲ ਕਿਸਾਨ ਦੇ ਘਰੇ ਤੁਸੀਂ ਦੇਖ ਸਕਦੇ ਹੋ, ਇੱਕ ਛੋਟਾ ਬੱਚਾ ਸੰਭਾਲ ਕਰ ਰਿਹਾ ਮੱਝ ਦੀ, ਆਪਣੇ ਫਾਦਰ ਦੀ ਸਪੋਰਟ ਕਰ ਰਿਹਾ।
मतलब
ਤੇ ਬਿਲਕੁਲ ਹੀ ਨਾਰਮਲ ਕਲਾਸ, ਨਾਰਮਲ ਖੁਰਾਕ ਦੇ ਉੱਤੇ ਝੋਟੀ ਚੱਲ ਰਹੀ ਹੈ ਇਹ। ਤੇ ਬੱਚਾ ਛੱਡਤਾ ਬਾਈ, ਬਿਲਕੁਲ ਨਾਰਮਲ ਖੁਰਾਕ ਦੇ ਉੱਤੇ, ਜਿੰਨਾ ਦੁੱਧ ਦਊਗੀ ਤੁਹਾਡੇ ਸਾਰਿਆਂ ਦੇ ਸਾਹਮਣੇ।
ये भैंस आ गई है इसकी माँ। ये देखो,
ਤੇ ਇਹ ਹੈ ਜੀ ਸਧਾਣੀ ਜਗਦੀਸ਼ ਖਦਰੀਏ ਕੋਲੇ, ਜਗਦੀਸ਼ ਖਦਰੀਆ, ਸਧਾਣੀ, ਜ਼ਿਲ੍ਹਾ ਫਤਿਹਾਬਾਦ।
और देखो भी गांधी कितना दूध आता है।
ਫਤਿਹਾਬਾਦ ਤੇ ਬਹੁਤ ਵਧੀਆ ਦੁੱਧ ਤੇ ਚੱਲਦੀ ਪਈ ਹੈ ਬਾਈ। ਬਾਕੀ ਤੁਹਾਡੇ ਸਾਰਿਆਂ ਦੇ ਸਾਹਮਣੇ, ਜਿੰਨਾ ਵੀ ਦੁੱਧ ਕਰੂਗੀ ਤੁਹਾਡੇ ਸਾਰਿਆਂ ਦੇ ਸਾਹਮਣੇ।
उसने दिया 7.5-8 किलो दूध। इसी की बहन है जो इसे बुरी है, इसी की बहन होगी। और इसका 9 किलो था। और झोटी देखो, थोड़ा डर है भाई झोटी, ये देखो।
ਬੱਚਾ ਬੰਨ੍ਹਤਾ ਜੀ। ਤੇ ਬਾਕੀ ਠੰਡੀ ਝੋਟੀ ਹੈ, ਬਹੁਤ ਠੰਡੇ ਸੁਭਾਅ ਦੀ ਸੀਲ ਝੋਟੀ ਹੈ। ਦੇਖੋ, ਬਿਲਕੁਲ ਠੰਡੇ ਸੁਭਾਅ ਦੀ ਸੀਲ ਝੋਟੀ ਹੈ।
और साथी भी जरूर जुड़ा है।
ਕੋਈ ਦਿੱਕਤ ਨਹੀਂ ਹੈਗੀ। ਡਾਕਟਰ ਨਰੇਸ਼ ਹੈ ਜੋ ਸਾਹਮਣੇ ਤੋਂ ਟੱਪ ਰਿਹਾ ਤੇ ਬੈਠ ਕੇ ਜਾ ਕੇ ਰੇਹੜੀ ਤੇ, ਹਰਿਆਣੇ ਵਾਲੀ ਬੁੱਗੀ ਤੇ। ਤੇ ਬਹੁਤ ਵਧੀਆ ਠੰਡੇ ਸੁਭਾਅ ਦੀ ਝੋਟੀ ਹੈ ਬਾਈ। ਤੇ ਮਾਂ ਮਤਲਬ ਗਾਂਧੀ ਨੇ ਯਾਰ ਸਾਰਾ ਕੁਛ ਹੀ ਬਦਲਤਾ। ਤੇ ਇੱਕ ਹੋਰ ਸੀ ਇਸੇ ਮੱਝ ਚੋਂ ਇਹਦੀ ਭੈਣ, ਉਹਦੀ ਡੈਥ ਹੋ ਗਈ ਕਿਸੇ ਕਾਰਨ ਚਲਦਿਆਂ। ਤੇ ਇਹ ਝੋਟੀ ਬਹੁਤ ਵਧੀਆ, ਮਤਲਬ ਮੱਝ ਬੂਰੇ ਰੰਗ ਦੀ, ਝੋਟੀ ਜੈਡ ਬਲੈਕ ਵਾਲੀ। ਤੇ ਇਸ ਝੋਟੀ ਨੂੰ ਬਾਈ ਜਦੋਂ ਇਹਦਾ ਜਨਮ ਹੋਇਆ ਤੇ ਬਾਈ ਨੇ 8 ਘੰਟੇ ਬਾਅਦ ਮੈਂ ਆਇਆ ਇੱਥੇ, ਫੇਰ ਆ ਕੇ ਦੁੱਧ ਪਿਆਇਆ, ਕਿਉਂਕਿ ਮੱਝ ਨੇ ਜੇਰ ਥੋੜ੍ਹਾ ਲੇਟ ਡੇਗੀ ਸੀ, 14 ਘੰਟੇ ਜਾ ਕੇ ਜੇਰ ਡੇਗੀ ਸੀ। ਬਾਈ ਨੇ ਦੁੱਧ ਹੀ ਨਹੀਂ ਪਿਆਇਆ ਹੈਗਾ, ਕਿਉਂਕਿ ਆਪਣੇ ਜੋ ਚੱਲਦਾ ਪਿਆ ਪੁਰਾਣਾ ਸਿਸਟਮ ਵੀ ਪਹਿਲਾਂ ਜੇਰ ਪੈਣ ਤੋਂ ਬਾਅਦ ਬੱਚੇ ਨੂੰ ਦੁੱਧ ਪਿਆਵਾਂਗੇ, ਪਰ ਇਹ ਟੋਟਲੀ ਗਲਤ ਗੱਲ ਹੈ। ਦੁੱਧ ਨਾਲ ਦੀ ਨਾਲ ਪਿਆ ਦੇਣਾ ਚਾਹੀਦਾ ਹੈ। 2 ਘੰਟਿਆਂ ਦੇ ਵਿੱਚ ਵਿੱਚ ਬੋਲਾ ਬੱਚੇ ਨੂੰ ਮਿਲ ਜਾਣਾ ਚਾਹੀਦਾ ਹੈ। ਜਿਸ ਬੱਚੇ ਨੂੰ ਚੰਗਾ ਬੋਲਾ ਨਹੀਂ ਮਿਲਦਾ ਹੈਗਾ 2 ਘੰਟੇ ਦੇ ਵਿੱਚ, ਉਹਦੇ ਬੱਚੇ ਦਾ ਸਰੀਰ ਦਾ ਵਿਕਾਸ ਤੇ ਪ੍ਰੋਪਰ ਦੁੱਧ 'ਤੇ ਕਦੇ ਵੀ ਨਹੀਂ ਪਹੁੰਚਦਾ ਉਹ ਬੱਚਾ, ਜਿੰਨਾ ਉਸਨੇ ਦੁੱਧ ਦੇਣਾ।
ਤੇ ਇੱਕ ਸਭ ਤੋਂ ਖਤਰਨਾਕ ਹੁੰਦੀ ਹੈ ਬਈ ਚਿੱਟੀ ਮੋਕ। ਇਹ ਝੋਟੀ ਕੱਟੀ ਨੂੰ ਚਿੱਟੀ ਮੋਕ ਵੀ ਲੱਗੀ ਸੀ, 2-3 ਦਿਨ ਤਾਂ ਇਹਨਾਂ ਨੇ ਗੌਰ ਨਹੀਂ ਕੀਤੀ ਹੈਗੀ, ਫਿਰ ਮੈਨੇ ਆ ਕੇ ਇੰਜੈਕਸ਼ਨ ਵਗੈਰਾ ਲਾਏ, ਠੀਕ ਕਰੀ ਇਹ। ਤੇ ਪਰ ਜਿਹੜੀ, ਹਾਂ, ਲਓ ਜੀ, ਬਾਲਟੀ ਖਾਲੀ ਦਿਖਾਤੀ। ਹਾਂ, ਲਓ ਜੀ, ਵਾਹਿਗੁਰੂ ਕਹਿ ਕੇ, ਵਾਹਿਗੁਰੂ ਵਾਹਿਗੁਰੂ। ਚਵਾਈ ਹੋ ਗਈ ਸਟਾਰਟ ਜੀ। ਜੋ ਵੀ ਜਿੰਨਾ ਵੀ ਦੁੱਧ ਕਰੂਗੀ ਤੁਹਾਡੇ ਸਾਰਿਆਂ ਦੇ ਸਾਹਮਣੇ, ਇੱਕ ਨਾਰਮਲ ਕਿਸਾਨ ਦੇ ਘਰੇ। ਬਾਕੀ ਠੰਡ ਬਹੁਤ ਜ਼ਿਆਦਾ ਹੈ ਬਾਈ, ਤੁਹਾਨੂੰ ਪਤਾ ਹੈ ਠੰਡ ਪੂਰੀ। ਅੱਜ ਲਾਸਟ 2024, 31 ਦਸੰਬਰ। ਤੇ ਇਹ ਝੋਟੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਵੀ ਸੁੱਕਦਾ ਤਾਂ ਹੈ ਨਹੀਂ ਕਿਸੇ ਪਾਸੇ, ਸਾਰੇ ਪਾਸੇ ਧਰਤੀ ਵੀ ਠੰਡੀ, ਫਰਸ਼ ਵੀ ਠੰਡੇ, ਕੱਚਾ ਵੀ ਠੰਡਾ, ਪੱਕਾ ਵੀ ਠੰਡਾ, 24 ਘੰਟੇ। ਹਾਂਜੀ ਸੰਜੀਵ ਕੁਮਾਰ, ਹਾਂਜੀ ਬਾਈ, ਧੰਨਵਾਦ ਸੰਜੀਵ ਕੁਮਾਰ ਜੀ ਜੁੜਨ ਲਈ। ਧੰਨਵਾਦ ਬਹੁਤ ਬਹੁਤ ਸੰਜੀਵ ਕੁਮਾਰ ਜੀ ਤੁਹਾਡਾ ਜੁੜਨ ਲਈ। ਤੇ ਸੰਜੀਵ ਕੁਮਾਰ ਜੁੜੇ ਜੀ YouTube ਤੋਂ। ਆਪਾਂ YouTube ਤੋਂ ਤੇ Facebook ਤੋਂ ਦੋਨੇ ਪਾਸੋਂ ਹੀ ਆਪਾਂ ਲਾਈਵ ਕੀਤਾ ਝੋਟੀ ਨੂੰ। ਤੇ ਧੰਨਵਾਦ ਬਾਈ ਜੁੜਨ ਤੇ। ਤੇ ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਕੋਈ ਫਾਲਤੂ ਦੀ ਚੀਜ਼ ਨਹੀਂ ਆਪਾਂ ਦਿਖਾਣੀ ਹੈਗੀ, ਜੋ ਸਾਹਮਣੇ ਨਾਰਮਲ ਖੁਰਾਕ ਖਾ ਕੇ ਜੋ ਆਮ ਨਾਰਮਲ ਕਿਸਾਨ ਪਾ ਸਕਦਾ, ਉਸੇ ਖੁਰਾਕ ਦਾ ਦੁੱਧ ਦਿਖਾ ਰਹੇ ਹਾਂ। ਤੇ ਬਾਕੀ ਝੋਟੀ ਇਹ ਹੀਟ 'ਚ ਵੀ ਚੱਲਦੀ ਪਈ ਹੈ ਬਾਈ, ਤੇ ਅੱਜ ਤਾਂ ਖੈਰ ਹੀਟ ਤੋੜ ਗਈ ਇਹ, ਪਿਛਲੇ 3 ਦਿਨਾਂ ਤੋਂ ਇਹ ਹੀਟ 'ਚ ਵੀ ਚੱਲ ਰਹੀ ਸੀ। ਪਹਿਲਾਂ ਇਹਨੇ ਡੋਕੇ ਕੀਤੇ। ਫਿਰ ਇੱਕ ਹੋਰ ਝੋਟੀ ਹੈ ਸਾਡੇ ਕੋਲੇ, ਜਿਹਤੋਂ ਸਾਨੂੰ ਇਹ ਤੋਂ ਜ਼ਿਆਦਾ ਚੰਗੀ ਸੋਹਣੀ ਹੈ ਤੇ ਇਹ ਤੋਂ ਜ਼ਿਆਦਾ ਚੰਗੇ ਦੁੱਧ ਦੀ ਉਮੀਦ ਹੈ। ਤੇ ਉਸ ਕਰਕੇ ਅਸੀਂ ਥੋੜ੍ਹਾ ਬਿਜੀ ਸੀਗੇ ਬਾਈ, ਉਸ ਕਰਕੇ ਅਸੀਂ ਉਸ ਝੋਟੀ 'ਤੇ ਵੀ ਟਾਈਮ ਦੇਣਾ ਹੈ, ਉਸ ਝੋਟੀ ਵੱਲ ਜਾਣਾ ਹੈ, ਤਾਂ ਕਰਕੇ ਇਹਦੀ ਚਵਾਈ ਆਪਾਂ ਜਲਦੀ ਕਰਵਾ ਤੀ। ਤੇ ਉਹ ਵੀ ਪਿੰਡ ਸਿਧਾਣੀ ਦੇ ਵਿੱਚ AI ਤੋਂ ਪੈਦਾ ਹੋਈਆਂ ਨੇ ਇਹ ਝੋਟੀਆਂ, ਆਹ ਝੋਟੀ ਵੀ, ਉਹ ਦੂਜੀ ਵੀ, ਜੋ ਨਾਥੇ ਗੁੱਜਰ ਕੋਲੇ ਹੈ ਸਿਧਾਣੀ ਦੇ ਵਿੱਚ ਹੀ। ਇੱਕ ਹੋਰ ਝੋਟੀ ਸੀਗੀ ਇੱਥੇ ਸਰਪੰਚ ਵੱਸਦੇ ਉਹ ਸਰਪੰਚ ਸਾਬਕਾ, ਉਸ ਝੋਟੀ ਨੂੰ, ਉਹਨੂੰ ਮਸਟੈਟਸ 15 ਕਿਲੋ ਦੁੱਧ ਤੱਕ ਪਹੁੰਚ ਗਈ ਸੀ। ਉਹਦੀ ਮਾਂ ਵੀ ਸੀਗੀ ਬਾਈ 15-16 ਲੀਟਰ ਵਾਲੀ, ਤੇ ਉਹ ਝੋਟੀ ਬਹੁਤ ਚੰਗੇ ਦੁੱਧ 'ਤੇ ਚਲੀ ਗਈ ਸੀ, ਪਰ ਮਸਟੈਟਸ ਆਉਣ ਕਾਰਨ ਉਹਦਾ ਸੂਆ ਬਾਈ ਇਸ ਵਾਰ ਖਰਾਬ ਹੋ ਗਿਆ। ਚਲੋ ਅੱਗੇ ਫਿਰ ਦਿਖਾਵਾਂਗੇ ਜ਼ਰੂਰ ਤੁਹਾਨੂੰ, ਜੋ ਵੀ ਜਿੰਨਾ ਵੀ ਦੁੱਧ ਕਰੂਗੀ।
जो इसकी माँ की बहन मेरे एक घर लेके गई थी महीना पहला, उसने 8 किलो दूध दिया, तो 9 किलो इसकी माँ का मान के चलो।
ਜੋ ਇਹਦੀ ਮਾਂ ਤੁਸੀਂ ਪਿੱਛੇ ਖੜੀ ਦੇਖ ਰਹੇ ਹੋ ਬਾਈ, ਬੂਰੇ ਰੰਗ ਦੀ ਝੋਟੀ, ਉਹ ਸਾਹਮਣੇ ਖੜੀ ਹੈ। ਹਾਂਜੀ, ਸੀਰਾ ਸਿੰਘ, ਸੀਰਾ ਦਿਆਲਪੁਰਾ, ਨਹੀਂ, ਸੀਰਾ ਸਿੰਘ ਸੀਰਾ, ਹਾਂ ਬਾਈ, ਸੀਰਾ ਸਿੰਘ ਜਸਵੀਰ, ਹਾਂਜੀ, ਜਸਵੀਰ ਸਿੰਘ ਦਿਆਲਪੁਰਾ ਬਾਈ, ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਜੀ ਦਿਆਲਪੁਰਾ, ਫੇਸਬੁੱਕ ਤੋਂ ਜੁੜੇ ਨੇ ਬਾਈ ਜਸਵੀਰ ਸਿੰਘ ਜੀ। ਬਾਈ ਟਾਈਮ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਵੀਡੀਓ ਸ਼ੇਅਰ ਕਰ ਦਿਓ ਬਾਈ ਜਸਵੀਰ। ਜਸਵੀਰ ਸਿੰਘ ਦਿਆਲਪੁਰਾ ਜੀ ਜੁੜੇ ਨੇ। ਤੇ
3-4 दिन हो गए, उससे पहले पक रहा था, वो
ਇੱਕ ਝੋਟੀ ਦੇ ਗੋਡੇ ਦੇ ਉੱਤੇ ਨਾ ਬਾਈ ਭਰਨ ਫਿਸਣ ਹੋਇਆ ਪਿਆ, ਗੋਡਾ ਪੱਕ ਰਿਹਾ ਇਹਦਾ ਪਿਛਲਾ। ਅਤੇ ਅਸੀਂ ਉਹਦੀ ਇੱਕ ਵਾਰ ਸਫਾਈ ਵੀ ਕਰਤੀ, ਦੋ ਤਿੰਨ ਵਾਰ ਉਹ ਆਪਦੇ ਆਪ ਹੀ ਫੁੱਟ ਗਿਆ, ਉਹ ਫਿਰ ਫਿਰ ਭਰ ਜਾਂਦਾ, ਆਪਣੇ ਆਪ ਭਰ ਜਾਂਦਾ ਅਤੇ ਫੁੱਟ ਜਾਂਦਾ। ਉਸ ਚੀਜ਼ ਦੀ ਵੀ ਇਸ ਨੂੰ ਦਿੱਕਤ ਹੈ ਗੋਡੇ 'ਤੇ। ਤੁਹਾਨੂੰ ਦਿਖਾਵਾਂਗੇ ਵੀ, ਪਹਿਲਾਂ ਵੀ ਮੈਂਨੇ ਵੀਡੀਓ ਦੇ ਵਿੱਚ ਦਿਖਾਇਆ, ਗੋਡੇ ਦੀ ਇਸ ਨੂੰ ਕਾਫੀ ਤਕਲੀਫ ਹੈ। ਜ਼ਿਆਦਾਤਰ ਪੱਕੇ 'ਚ ਰਹਿੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਇਹ ਦਿੱਕਤ ਹੋ ਜਾਂਦੀ ਹੈ ਜ਼ਖਮ ਹੋ ਕੇ।
जिस तरह रिजल्ट आवेगा, जिस तरह आवेगा, दिखाने की कोशिश कर रहे हैं। देखो, इसका रिजल्ट आवेगा तो झोटी खड़ा है।
ਨਾਥਾ ਗੁੱਜਰ ਰਾਮ ਰਾਮ ਬਾਈ
ये झोटी बहुत खड़ा है।
ਕੋ। ਹਾਂਜੀ, ਦੋਨਾਂ ਨੂੰ ਰਾਮ ਰਾਮ। ਹਾਂਜੀ, ਰਾਮ ਰਾਮ ਦੋਨਾਂ, ਨਾਥਾ ਗੁੱਜਰ ਜੀ।
आई जाई टिकट लाई जाए,
ਅਤੇ ਅੱਜ ਲੇਟ ਹੋ ਗਏ ਨਾਥਾ ਗੁੱਜਰ ਜੀ ਜੁੜਨ ਲੱਗੇ, ਕਿੱਧਰ ਚਲੇ ਗਏ ਸੀ ਜਾਂ ਕਮੈਂਟ ਲੇਟ ਆਇਆ ਤੁਹਾਡਾ? ਅਤੇ ਨਾਥੇ ਕੋਲੇ ਬਈ ਇੱਕ ਬਹੁਤ ਚੰਗੀ ਝੋਟੀ ਹੈ ਗਾਂਧੀ ਦੀ, ਜਿਹਤੋਂ ਸਾਨੂੰ ਬਹੁਤ ਚੰਗੇ ਦੁੱਧ ਦੀ ਉਮੀਦ ਹੈ।
कोशिश कर रहे हैं।
ਅਤੇ ਉਹਦੀ ਮਾਂ ਦਾ ਵੀ ਬਾਈ ਨਾਥਾ ਚੰਗਾ ਦੁੱਧ ਦੱਸ ਰਿਹਾ, 14-15 ਕਿਲੋ ਦੱਸ ਰਿਹਾ ਅਤੇ ਸੂਇਆਂ ਦੇ ਵਿੱਚ ਦੱਸ ਰਿਹਾ 15 ਕਿਲੋ।
ना
ਅਤੇ ਬਾਕੀ ਦੇਖਦੇ ਹਾਂ ਕਿੰਨਾ ਦੁੱਧ ਕਰੂਗੀ, ਬਾਕੀ ਨਾਥਾ ਦੱਸੂਗਾ।
रिजल्ट आवेगा दिखावांगे, लेकिन अपने
ਬਹੁਤ ਚੰਗੀ ਝੋਟੀ ਹੈ, ਸੋਹਣੀ ਵੀ ਬਹੁਤ ਹੈ ਬਾਈ ਉਹ ਜੋ ਨਾਥੇ ਕੋਲੇ ਹੈ, ਸਧਾਣੀ ਗੁੱਜਰ, ਨਾਥਾ ਸਧਾਣੀ, ਨਾਥਾ ਗੁੱਜਰ ਸਧਾਣੀ।
12 के ऊपर ही ये लग रहा है ही नहीं 12 के ऊपर। नॉर्मल अच्छा लग रहा है।
ਅਤੇ
जो अपने काम में काफ़ी होती है, जिस तरह डिलीवरी रिजल्ट आवेगा।
ਠੰਡ ਬਾਈ ਤੁਹਾਨੂੰ ਪਤਾ ਹੀ ਹੈ ਬਹੁਤ ਨਜਾਇਜ਼ ਵੱਧ ਰਹੀ ਹੈ ਅਤੇ
और ये डिफरेंट होती है, तो उसकी माँ बढ़िया है,
ਬਹੁਤ ਚੰਗੀ ਝੋਟੀ ਹੈ। ਤੁਸੀਂ ਉਹ ਮਾਂ ਵੀ ਦੇਖ ਰਹੇ ਹੋ ਪਿਛਲੀ ਸਾਈਡ ਖੜ੍ਹੀ, ਬੂਰੇ ਰੰਗ ਦੀ ਇਹਦੀ ਮਾਂ ਹੈ ਅਤੇ ਝੋਟੀ ਜਮਾਂ ਐਨ ਜੈਡ ਬਲੈਕ ਆਈ ਹੈ।
बहुत ज़्यादा खुली है,
ਅਤੇ ਜੋ ਆਡਰ ਕੁਆਲਿਟੀ ਇੱਕ ਵੱਖਰੇ ਤਰ੍ਹਾਂ ਦੀ ਲੱਗੀ ਹੋਈ ਹੈ ਇਹਦੇ ਆਡਰ, ਤੁਸੀਂ ਦੇਖਿਆ ਵੀ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਇਆ ਆਪਾਂ ਨੇ।
बहुत ज़्यादा बढ़िया है।
ਆਡਰ ਅਤੇ ਥਣ ਬਹੁਤ ਸੋਹਣਾ ਸਪੇਸ 'ਤੇ ਥਣ ਲੱਗਿਆ ਹੋਇਆ ਅਤੇ ਆਡਰ ਬਹੁਤ ਕੁਆਲਿਟੀ ਦਾ ਬਾਈ, ਅਤੇ ਅਮਰੀਕਨ ਗਾਈਆਂ ਵਰਗਾ ਆਡਰ ਹੈ।
आर्डर बहुत ज़्यादा बढ़िया और अपन देखो भाई, इसका रिजल्ट आवेगा दिखाई जावे, क्योंकि अपन कोई डुप्लीकेट का काम करना
ਅਤੇ ਡਾਕਟਰ, ਹਾਂਜੀ, ਦੋਨੋਂ ਕੋ ਰਾਮ ਰਾਮ। ਹਾਂ ਵੀ ਨਾਥਾ ਗੁੱਜਰ ਦੋਨੋਂ ਨੂੰ ਰਾਮ ਰਾਮ ਕਹਿੰਦਾ।
राम राम
ਹਾਂਜੀ, ਨਰੇਸ਼ ਵੀ ਰਾਮ ਰਾਮ ਬੋਲ ਰਿਹਾ ਬਾਈ, ਨਾਥਾ ਗੁੱਜਰ ਜੀ।
लोग काम है।
ਅਤੇ
अपन जो
ਵਾਹਿਗੁਰੂ ਮਿਹਰ ਕਰੇ ਝੋਟੀ 'ਤੇ, ਚੰਗਾ ਦੁੱਧ ਕੱਢੂਗੀ।
जो भी करनी चाहिए तो
ਅਤੇ ਮਾਂ ਮੁਤਾਬਕ ਇੱਕ ਨੋਰਮਲ ਕਿਸਾਨ ਦੇ ਘਰੇ ਇੱਕ ਨੋਰਮਲ ਮੱਝ 'ਚੋਂ ਪੈਦਾ ਹੋਈ ਹੈ। ਉਹ ਸਾਹਮਣੇ ਤੁਸੀਂ ਬੂਰੀ ਰੰਗ ਦੀ ਮੱਝ ਦੇਖ ਰਹੇ ਹੋ ਬਾਈ, ਜਿਹਦਾ ਦੁੱਧ 9 ਕਿੱਲੋ ਹੈ।
वो खड़ी देखो भाई, ਵਧੀਆ दिया एक रुपया का छੱਡ ਗਿਆ और एक रुपया का डबल
ਇੱਕ ਬੱਚਾ ਦੁੱਧ ਕੱਢ ਰਿਹਾ ਦੇਖੋ। ਪਰ ਇਹ ਝੋਟੀ ਬਾਈ ਸਹੀ 13 ਕਿੱਲੋ ਦੁੱਧ 'ਤੇ ਚਲੀ ਗਈ ਸੀ, ਐਵੇਂ ਭਕਾਈ ਨਹੀਂ ਮਾਰਦੇ ਅਸੀਂ ਇੰਨੇ ਕਿੰਨਾ ਵੀ, ਸਹੀ 13 ਕਿੱਲੋ ਦੁੱਧ 'ਤੇ ਅਸੀਂ ਚਵਾਈ ਸ਼ੁਰੂ ਕਰਨੀ ਸੀ, ਇੰਨੇ ਮੱਝ ਡੋਕਿਆਂ 'ਚ ਚਲੀ ਗਈ ਅਤੇ ਡੋਕਿਆਂ ਤੋਂ ਬਾਅਦ ਹੀਟ 'ਚ ਆ ਗਈ।
ਵਧੀਆ
ਹੀਟ ਦੇ ਨਾਲ ਹੀ ਅਸੀਂ ਚਵਾਈ ਛੇੜਤੀ, ਕਿਉਂਕਿ ਬਾਈ ਤੁਹਾਨੂੰ ਪਤਾ ਹੀ ਹੈ ਅੱਗੇ ਠੰਡ ਹੋਰ ਜ਼ਿਆਦਾ ਵੱਧ ਜਾਣੀ ਹੈ, ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਕਾਹਲੀ ਕਰ ਗਏ।
ਬਹੁਤ ਜ਼ਿਆਦਾ ਮਾੜਾ ਹੈ,
ਅਤੇ ਠੰਡ ਤੁਹਾਨੂੰ ਪਤਾ ਹੀ ਹੈ ਬਾਈ ਨਜਾਇਜ਼ ਹੀ ਹੈ।
ਠੰਡ ਬਹੁਤ ਜ਼ਿਆਦਾ ਮਰ ਗਈ, ਨਜਾਇਜ਼ ਠੰਡ ਹੋ ਰਹੀ ਹੈ।
ਬਾਈ ਜਸਵੀਰ ਸਿੰਘ ਜੀ ਐ ਦਿਆਲਪੁਰਾ ਤੋਂ ਜੀ, ਜੋ ਜੁੜੇ ਨੇ, ਬਹੁਤ ਵਧੀਆ ਪਸ਼ੂ ਪਾਲਕ ਨੇ ਬਾਈ, ਪਸ਼ੂਆਂ ਬਾਰੇ ਬਹੁਤ ਚੰਗੀ ਨੌਲੇਜ ਰੱਖਦੇ ਨੇ ਜਸਵੀਰ ਸਿੰਘ ਜੀ। ਫੇਸਬੁੱਕ 'ਤੇ ਜੁੜੇ ਹੋਏ ਨੇ ਆਪਣੇ ਨਾਲ ਅਤੇ ਬਹੁਤ ਚੰਗੀ ਨੌਲੇਜ ਰੱਖਦੇ ਨੇ ਇਹ। ਦੇਖੋ, ਇੱਕ 13-14 ਸਾਲ ਦਾ ਬੱਚਾ ਦੁੱਧ ਕੱਢ ਰਿਹਾ। ਸ਼ੌਂਕ ਦੀ ਗੱਲ ਵੀ ਹੁੰਦੀ ਹੈ ਬਾਈ, ਅਤੇ ਝੋਟੀ ਦੀ ਸੰਭਾਲ ਹੀ ਉਹ 13-14 ਸਾਲ ਦਾ ਮੁੰਡਾ ਜਿਹੜਾ ਉਹੀ ਕਰ ਰਿਹਾ, ਨਾਲ ਨਾਲ ਪੜ੍ਹ ਵੀ ਰਿਹਾ ਅਤੇ ਝੋਟੀ ਦੀ ਸੰਭਾਲ ਵੀ ਕਰ ਰਿਹਾ। ਲਓ ਜੀ, ਲਾਸਟ 'ਚ ਧਾਰਾਂ ਦੇ ਵਿੱਚ ਚਵਾਈ ਨੇੜੇ ਲੱਗ ਗਈ। ਨਹੀਂ, ਹਜੇ ਪਈ ਹੈ ਬਾਈ। ਅਤੇ ਚਵਾਈ ਦੀ ਆਵਾਜ਼ ਦੇਖ ਲਓ, ਆਪਾਂ ਨੂੰ ਇੰਨੀ ਦੂਰ ਤੱਕ ਸੁਣ ਰਹੀ ਹੈ। ਸਰਬਜੀਤ ਸਿੰਘ, ਹਾਂਜੀ, ਸਰਬਜੀਤ ਸਿੰਘ ਜੀ, ਧੰਨਵਾਦ। ਸਰਬਜੀਤ ਸਿੰਘ ਜੀ, ਜੁੜਨ ਲਈ ਬਹੁਤ ਬਹੁਤ ਧੰਨਵਾਦ ਬਾਈ। ਸਰਬਜੀਤ ਭਰਾ ਦਾ ਬਹੁਤ ਦਿਲੋਂ ਧੰਨਵਾਦ ਹੈ। ਅਤੇ ਲਗਭਗ ਚਵਾਈ ਨੇੜੇ ਲੱਗ ਗਈ ਅਤੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਹੁਣ ਕਿੰਨਾ ਦੁੱਧ ਹੋ ਗਿਆ। ਖਾਲੀ ਕਰਦੇ ਸੀਗਾ ਜੀ ਇਹਦਾ 5 ਕਿਲੋ 488 ਗ੍ਰਾਮ, ਸਵੇਰੇ ਸੀਗਾ ਜੀ 5 ਕਿਲੋ 412 ਗ੍ਰਾਮ, ਅਤੇ ਹੁਣ ਦੇਖਦੇ ਹਾਂ ਕਿੰਨਾ ਹੈ। ਜੋ ਵੀ ਜਿੰਨਾ ਵੀ ਦੁੱਧ ਹੈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ। ਅਤੇ ਸਵੇਰੇ ਲਾਸਟ ਚਵਾਈ ਕਰਾਂਗੇ ਬਾਈ, ਤੀਜੀ ਚਵਾਈ, ਖਾਲੀ ਹੋਣ ਤੋਂ ਬਾਅਦ ਤੀਜੀ ਚਵਾਈ ਸਵੇਰੇ 6:15 ਵਜੇ। ਅਵਤਾਰ ਪੂਨੀਆ, ਹਾਂਜੀ, ਅਵਤਾਰ ਸਿੰਘ ਪੂਨੀਆ ਬਾਈ, ਧੰਨਵਾਦ ਅਵਤਾਰ ਸਿੰਘ ਪੂਨੀਆ ਜੁੜਨ ਲਈ। ਲਓ ਜੀ, ਚਵਾਈ ਹੋ ਗਈ ਫਾਈਨਲ।
ਤੇ
ਬਰਾਬਰ ਰੱਖ ਲੈ, ਬਰਾਬਰ, ਹਾਂ। ਤੇ ਕਰ ਸਟਾਰਟ, ਆ ਜਾ।
ਕਰ ਦੇ।
ਚੱਲ ਘੰਟਾ ਸਟਾਰਟ ਕਰ।
ਮੇਰੇ ਕਹਿੰਦਾ ਸ਼ੋਅ ਹੈ।
ਸਿੰਗਲ ਡਿਜਿਟ ਕਰ ਲਈ।
ਪਹਿਲਾਂ ਇਸ ਪਰ ਕਰ, ਖਾਲੀ ਕਰ ਦੇ ਬਾਲਟੀ।
ਬਾਲਟੀ ਖਾਲੀ ਦਿਖਾ ਇਹਨੂੰ।
ਨੂਣ ਕੀ ਥੈਲੀ ਧਰ ਕਿਲੋ ਕੀ।
ਹਾਂ, ਕੋਈ ਨਾ, ਸਿੰਗਲ ਡਿਜਿਟ ਹੋਣ ਦੇ। ਹਾਂ, ਹੁਣ ਰੱਖ ਨੂਣ ਦੀ ਥੈਲੀ।
ਕੀ ਥੈਲੀ ਧਰ।
ਲਓ ਜੀ, ਨੂਣ ਦੀ ਥੈਲੀ ਰੱਖਤੀ ਹੈ।
1 ਕਿਲੋ 6 ਗ੍ਰਾਮ।
1 ਕਿਲੋ 6 ਗ੍ਰਾਮ ਦੁੱਧ ਹੈ ਬਾਈ। ਆਹ ਨੂਣ ਦੀ ਥੈਲੀ ਹੈ, ਆ ਦੇਖੋ, 1 ਕਿਲੋ
ਲੈ ਬਸ ਠੀਕ ਹੈ, ਦਿਖ ਗਈ।
6 ਗ੍ਰਾਮ।
ਇਹ ਬਾਲਟੀ ਧਰ।
ਤੇ ਬਾਲਟੀ ਖਾਲੀ ਬਾਈ ਨੇ ਦਿਖਾ ਜ਼ੀਰੋ ਕਰ ਦੇ।
ਖਾਲੀ ਦਿਖਾ ਪਹਿਲਾਂ। ਦਿਖਾ ਦੇ।
ਹਾਂ, ਜ਼ੀਰੋ ਕਰ ਦੇ।
ਜਗਵਿੰਦਰ ਜੁੜ ਗਿਆ ਬਾਈ, ਜਗਵਿੰਦਰ ਖੇਤ। ਇਹ ਜ਼ੀਰੋ ਹੋਣ ਦੇ।
ਸਿੰਗਲ ਡਿਜਿਟ ਹੋਣ ਦੇ।
सवेरे ज्यादा जीरो होगी, पा दे।
ਲਓ ਜੀ, ਪਾ ਦੇ।
सवेरे ज्यादा पावेगा, 100-200 ग्राम पाओ। कहूँ नहीं था। पूरा पूरा ये होएगा। पूंछ दे, 500 तो हो जाएगा, पूंछ दे।
ਪੂੰਝ ਕੇ ਪਾ ਦੇ।
पूंछ दे, पूंछ दे मार के। टेढ़ी करके, टेढ़ी कर ले, टेढ़ी कर ले, टेढ़ी। हाथ मार दे मैं, हाथ मार। टेढ़ी करके मार ले दो हाथ।
ਹਾਂ, ਐਵੇਂ ਕਰਕੇ।
न्यू टेढ़ी करके। क्या दें तैनूं सारा कुछ सीख देना तो।
ਹਾਂਜੀ, ਤੇਜੀ ਡੇਅਰੀ ਫਾਰਮ। ਹਾਂਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਤੇਜੀ ਸਿੰਘ ਜੀ। ਤੇਜੀ ਸਿੰਘ ਜੁੜੇ ਨੇ ਬਾਈ, ਧੰਨਵਾਦ ਦਿਲੋਂ।
हो गया 5.5 पूरा। लो जी, साढ़े
ਇਹ ਬਾਈ ਗਾਂਧੀ ਬੁੱਲ ਕੀ, ਗਾਂਧੀ ਸਿਧਾਣੀ।
5.5 हो गया जी पूरा, ये देखो।
ਲਓ ਜੀ, 5.5 ਕਿਲੋ ਦੁੱਧ ਹੈ ਬਾਈ।
फोन परा करी।
ਇਹ ਲਓ ਜੀ।
ले, 5.5 किलो दूध है पूरा। परा कर फोन, ये ले, पूरा। आज थोड़ी धूप लगी, लेकिन मैंने 200-300 ग्राम का, 100-200 ग्राम का
ਲਓ ਜੀ, 5.5 ਕਿਲੋ ਦੁੱਧ ਹੈ। ਹਾਂ।
पूरा 5.5 है जी।
ਤੇ ਇਹ ਹੈ ਜੀ doughter of Gandhi bull ਸਿਧਾਣੀ ਵਾਲੀ। ਤੇ ਬਹੁਤ ਚੰਗੀ ਝੋਟੀ ਹੈ ਬਾਈ।
तो सभी दोस्तों को जुड़ने वास्ते धन्यवाद, सवेरे फिर जुड़ियो।
ਠੀਕ ਹੈ ਜੀ, ਤੇਜੀ ਸਿੰਘ ਜੀ ਬਾਈ। ਆਹ ਇਹਦੀ ਮਾਂ ਹੈ ਬਾਈ, ਜਿਹਦਾ ਦੁੱਧ ਹੈ 9 ਕਿਲੋ। ਤੇ ਜੀ ਇਸ ਮੱਝ ਦੀ ਜੋ ਭੈਣ ਹੈ, ਉਹ ਡਾਕਟਰ ਨਰੇਸ਼ ਕੋਲੇ ਹੈ। ਇਹ ਹੈ ਬਾਈ ਸਿਧਾਣੀ, ਸਿਧਾਣੀ ਤੋਂ ਹੈ ਬਾਈ। ਇਹ ਸਿਧਾਣੀ ਡਿਸਟ੍ਰਿਕਟ ਫਤਿਹਾਬਾਦ, ਹਰਿਆਣੇ ਦਾ ਪਿੰਡ ਹੈ। ਤੇ ਨਰੇਸ਼ ਡਾਕਟਰ ਦਾ ਇਹਦਾ ਦੁੱਧ ਬਾਈ 9 ਕਿਲੋ। ਜੋ ਇਹਦੀ ਭੈਣ ਹੈ, ਉਹ ਵੀ ਡਾਕਟਰ ਨਰੇਸ਼ ਕੋਲੇ ਚਲੀ ਗਈ। 8 ਕੁ ਕਿਲੋ ਦੁੱਧ ਦੱਸ ਰਿਹਾ ਬਾਈ ਜੀ ਉਹਦਾ ਪੂਰਾ 8 ਕਿਲੋ ਦੁੱਧ। ਮੈਨੂੰ ਲੱਗਦਾ ਉਹ ਛੇ ਦੰਦ ਹੋਣੀ ਝੋਟੀ ਵੀ ਉਹ। ਤੇ ਬਹੁਤ ਵਧੀਆ ਦੁੱਧ ਸਾਡੀ ਨਜ਼ਰ 'ਚ ਤਾਂ ਵਧੀਆ ਕੱਢਿਆ ਬਾਈ, ਬਾਕੀ ਤੁਸੀਂ ਦੱਸੋਗੇ। ਤੇ ਡਾਕਟਰ ਨਰੇਸ਼ ਸਿਧਾਣੀ ਤੇ ਅੰਕਲ ਜੀ ਜਗਦੀਸ਼ ਸਿੰਘ ਖਦਰੀਆ। ਤੇ ਧੰਨਵਾਦ ਜੀ ਸਾਰਿਆਂ ਦਾ ਬਾਕੀ ਜੁੜਨ ਲਈ। ਸਵੇਰੇ ਮਿਲਦੇ ਹਾਂ ਜੀ 6:15 ਵਜੇ।
वो सोचते हैं खतरी है, कोई जात थोड़ी है।